ਲਾਲ ਫੁੱਲਾਂ ਵਾਲੀ ਸਾਡੇ ਤੇ ਰਜਾਈ ਹੁੰਦੀ ਆ। ਮੇਰੀ ਤਾਰ 'ਚ ਫਾਲਟ ਪਾ ਦਿੱਤਾ ਤੇ ਬੈਰਿੰਗ ਸੜ ਗਈ ਮੇਰੀ।
ਗੰਨੇ ਚੂਪ ਲੈ ਜੱਟਾਂ ਦੇ ਪੋਲੇ ਨੀ ਠੰਡੇ ਜੂਸ।
ਤੇਰਾ ਆਪ ਸੁੱਤੀ ਰਹੀ ਤੂੰ ਰਜਾਈ ਤਾਣ ਕੇ, ਨੀ ਯਾਰ ਠਰ ਗਿਆ ਠੰਡ ਵਿੱਚ।
ਇਹਨਾਂ ਦਾ ਕੋਈ ਜਦੋਂ ਨਾਮ ਵੀ ਕੋਈ ਲੈਂਦਾ ਸੀ ਨਾ ਵੀ ਅਸੀਂ Sagar ਤੇ ਸ਼ੰਮੀ ਦਾ ਗਾਣਾ ਸੁਣਿਆ, ਸਤਨਾਮ Sagar, ਤੇ ਉਸ ਬੰਦੇ ਨੂੰ ਬੰਦੇ ਬਣਾਉਣੋਂ ਹਟ ਜਾਂਦੇ ਸੀਗੇ ਵੀ ਯਾਰ ਇੰਨੇ ਘਟੀਆ ਗਾਣੇ ਸੁਣਦਾ।
Sagar di Vohti ਦੇ ਚਾਰੇ ਪਾਸੇ ਚਰਚੇ ਹੋ ਰਹੇ ਨੇ। Sagar ਜਿਹੜਾ ਕੁਝ ਸਮਾਂ ਪਹਿਲਾਂ ਬਹੁਤ ਹੀ ਜ਼ਿਆਦਾ ਫੇਮਸ ਸੀ, ਚਾਰੇ ਪਾਸੇ ਗੱਲ Sagar ਦੀ ਹੀ ਉਦੋਂ ਹੁੰਦੀ ਸੀ। ਲੋਕਾਂ ਦੇ ਘਰਾਂ 'ਚ ਬਹੁਤ ਕੇਸਟਾਂ ਪਈਆਂ ਹੁੰਦੀਆਂ ਸੀ Sagar ਦੀਆਂ। ਇੱਕ ਦਿਨ ਵਿੱਚ ਲੋਕ ਕਈ ਕੇਸਟਾਂ ਖਰੀਦ ਲੈਂਦੇ ਸੀ Sagar ਦੀਆਂ। ਪਰ ਜਿੱਥੇ ਲੋਕ Sagar ਨੂੰ ਸੁਣਦੇ ਸੀ, ਉੱਥੇ ਕੁਝ ਲੋਕ Sagar ਨੂੰ ਨਫ਼ਰਤ ਵੀ ਕਰਦੇ ਸੀ। ਜੀ ਹਾਂ, ਲੋਕਾਂ ਦਾ ਕਹਿਣਾ ਸੀ ਕਿ Sagar ਡਬਲ ਮੀਨਿੰਗ ਗਾਣੇ ਗਾਉਂਦਾ ਹੈ, ਜਿਹੜੇ ਗਾਣੇ ਆਪਾਂ ਧੀਆਂ ਭੈਣਾਂ ਵਿੱਚ ਬੈਠ ਕੇ ਸੁਣ ਨਹੀਂ ਸਕਦੇ। Sagar ਦੇ ਕਾਫੀ ਗਾਣੇ ਆਏ, ਜਿਵੇਂ ਕਿ ਕੱਦੂ ਮਾਰ ਲੈ ਗਵੰਡ ਨੇ, ਫੁੱਲਾਂ ਵਾਲੀ ਰਜ਼ਾਈ, ਹੋਰ ਵੀ ਕਈ ਹਜ਼ਾਰਾਂ ਗਾਣੇ ਆਏ। ਪਰ ਲੋਕਾਂ ਦਾ ਇਹ ਕਹਿਣਾ ਸੀ ਕਿ Sagar ਡਬਲ ਮੀਨਿੰਗ ਗਾਣੇ ਗਾਉਂਦਾ ਹੈ। ਹਾਲ ਹੀ ਵਿੱਚ Sagar ਦਾ ਗਾਣਾ ਵਾਇਰਲ ਹੋ ਰਿਹਾ ਹੈ, Sagar ਦੀ ਵਹੁਟੀ ਲੈਂਦੀ ਇੰਡੀਕਾ ਚਲਾ, ਜਿਸ ਤੋਂ ਬਾਅਦ Sagar ਨੂੰ ਫਿਰ ਹਾਈਪ ਮਿਲਿਆ ਹੈ ਤੇ ਸਾਰੇ ਪਾਸੇ Sagar Sagar ਹੋ ਰਹੀ ਹੈ। ਅੱਜ ਕੱਲ ਦੀ ਜਨਰੇਸ਼ਨ ਨੂੰ ਨਹੀਂ ਪਤਾ ਸੀ ਵੀ Sagar ਕੌਣ ਆ, ਉਹ ਹੁਣ ਸਾਰੇ ਹੀ ਰੀਲਾਂ ਬਣਾ ਰਹੇ ਨੇ Sagar ਦੇ ਗਾਣੇ ਤੇ। ਹਾਲ ਹੀ ਵਿੱਚ Sagar ਦੀ ਇੱਕ ਨਿੱਜੀ ਚੈਨਲ ਵੱਲੋਂ ਇੰਟਰਵਿਊ ਕੀਤੀ ਗਈ ਤੇ ਉੱਥੇ ਜਦੋਂ ਉਸ ਨੂੰ ਸਵਾਲ ਪੁੱਛਿਆ ਗਿਆ ਕਿ ਤੁਸੀਂ ਡਬਲ ਮੀਨਿੰਗ ਗਾਣੇ ਗਾਉਂਦੇ ਸੀ, ਤਾਂ Sagar ਨੇ ਕੀ ਜਵਾਬ ਦਿੱਤਾ, ਆਓ ਤੁਹਾਨੂੰ ਉਹ ਛੋਟਾ ਜਿਹਾ ਵੀਡੀਓ ਕਲਿੱਪ ਦਿਖਾਉਂਦੇ ਹਾਂ।
ਉਸ ਸਮੇਂ ਦੇ ਵਿੱਚ ਇਸ ਚੀਜ਼ ਦੀ ਆਲੋਚਨਾ ਸੁਣੀ ਸੀਗੀ ਕਿ ਤੁਹਾਨੂੰ ਲੋਕ ਕਹਿ ਰਹੇ ਕਿ ਇਹ ਜੋ ਅੱਜ ਦੇ ਸਮੇਂ ਦੇ ਵਿੱਚ ਵੀ ਕਹਿੰਦੇ ਕਿ ਅ, ਕੱਦੂ ਮਾਰ ਜਾ ਗਵਾਂਢਣੇ ਵਰਗੇ ਗੀਤ ਹੈ ਜਿਹੜੇ ਆ, ਫੁੱਲਾਂ ਵਾਲੀ ਰਜਾਈ ਵਰਗੇ ਗੀਤ ਹੈ, ਉਹ ਚ ਸ਼ਾਇਦ ਡਬਲ ਮੀਨਿੰਗ ਗੱਲਾਂ ਲੋਕੀ ਕਹਿੰਦੇ।
ਬਿਲਕੁਲ ਨਹੀਂ ਜੀ, ਸਾਨੂੰ ਅੱਜ ਤੱਕ ਨਹੀਂ ਜੀ। ਤੁਸੀਂ ਜਦੋਂ ਪੂਰਾ ਇਧਰੋਂ ਅੱਧਾ ਪੰਜਾਬ ਹੈ ਇਸ ਪਾਸੇ ਵਾਲਾ, ਇਹ ਬਾਰਡਰ ਬੈਲਟ ਇਹਨੂੰ ਕਹਿ ਲਈਏ ਜਾਂ ਇਹਨੂੰ ਅ, ਲਹਿੰਦਾ ਪੰਜਾਬ ਕਹਿ ਲਈਏ, ਇਧਰੋਂ ਪਠਾਨਕੋਟ ਤੋਂ ਤੁਰੋ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਅਬੋਹਰ ਤੱਕ, ਔਰ ਜਿੱਥੋਂ ਤੱਕ ਪਾਕਿਸਤਾਨ ਲੱਗਦਾ ਚਲੇ ਜਾਓ, ਇੱਧਰ ਦਸ ਬਾਰਾਂ ਜ਼ਿਲ੍ਹੇ। ਇੱਧਰ ਮੈਂ ਵੇਖਿਆ ਪਿੰਡਾਂ 'ਚ ਬਾਰਡਰ ਦੇ ਨਾਲ ਨਾਲ ਹਜ਼ਾਰਾਂ ਪਿੰਡਾਂ ਦੇ ਵਿੱਚ ਬੀਬੀਆਂ ਨੇ, ਭੈਣਾਂ ਨੇ, ਉਹ ਜਿਸ ਤਰ੍ਹਾਂ ਨਾ ਸਾਡੇ ਪਿੰਡਾਂ ਦਾ ਰਿਵਾਜ ਹੁੰਦਾ ਸੀ ਅੰਗੀਠੀਆਂ ਦੇ ਉੱਤੇ ਫੱਟੇ ਬਣਾ ਕੇ ਜਾਂ ਤੇ ਉਹ ਬਰਤਨ ਬਰਤਨ ਸਜਾਏ ਹੁੰਦੇ ਨਾ ਬਰਤਨ, ਉਦਾਂ ਮੇਰੀਆਂ ਗਰੀਬ ਦੀਆਂ ਕੈਸਟਾਂ, ਉਹਦੇ ਰੈਪਰ, ਪੋਸਟਰ ਮੇਲਿਆਂ ਚੋਂ ਲਿਆ ਲਿਆ ਕੇ ਉਹ ਸਜਾਏ ਹੁੰਦੇ ਆ ਜੀ।
ਸਜਾਏ ਹੁੰਦੇ ਸੀ, ਬਿਲਕੁਲ।
ਤੇ ਜੇ ਉੱਥੇ ਕੋਈ ਡਬਲ ਮੀਨਿੰਗ ਹੋਵੇ ਤੇ ਭੈਣਾਂ ਥੋੜੀ ਇਦਾਂ ਕਰਨਗੀਆਂ। ਉਹਨਾਂ ਦੇ ਜਿਹੜੇ ਘਰ ਪਰਿਵਾਰ ਆ, ਉਹਨਾਂ ਦੇ ਪਿਤਾ ਭਰਾ, ਉਹ ਕਿਉਂ ਇਦਾਂ ਕਰਨ ਦੇਣਗੇ? ਇਹ ਵੇਖਿਆ ਜੀ। ਤੇ ਧੀਆਂ ਭੈਣਾਂ ਉਹ ਵਿਆਹਾਂ ਦੇ ਵਿੱਚ ਛੱਜ ਵਜਾ ਕੇ ਤੇ ਉਹ ਘੜੇ ਵਜਾ ਕੇ, ਉਹ ਗਾਗਰਾਂ ਵਜਾ ਕੇ ਤੇ ਉਹ ਆਪਣੇ ਭਰਾ ਦੇ ਗਾਣੇ ਗਾਉਂਦੀਆਂ ਜੀ।
ਹਾਂਜੀ, ਤੁਸੀਂ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਨੂੰ Sagar ਦਾ ਕਿਹੜਾ ਗਾਣਾ ਪਸੰਦ ਏ ਤੇ ਕੀ Sagar ਨੇ ਡਬਲ ਮੀਨਿੰਗ ਜਾਂ ਇਸ ਤੋਂ ਉੱਪਰ ਦੇ ਗਾਣੇ ਗਾਏ ਹੋਏ ਨੇ। ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।